ਪਰਿਵਾਰ ਆਪਾਂ ਜਦੋਂ ਬੰਨ੍ਹ ਟੁੱਟਾ ਨਾ ਘੋਨੇਵਾਲ ਦਾ ਇੱਥੋਂ ਜੀ। ਕਿਉਂਕਿ ਆਪਾਂ ਤੇ ਇੱਥੇ ਸਾਨੂੰ ਪਤਾ ਲੱਗਣ ਡਿਆ ਬੰਨ੍ਹ ਟੁੱਟ ਗਿਆ, ਪਾਣੀ ਦਾ ਬਹੁਤ ਤੇਜ਼ ਵਹਾਅ ਸੀ। ਹਾਂਜੀ, ਹਾਂਜੀ। ਬਹੁਤ ਤੇਜ਼ ਪਾਣੀ ਆਉਣ ਡਿਆ ਸੀ। ਅਸੀਂ ਤੇ ਮਤਲਬ ਪਹਿਲਾਂ ਆਪਾਂ ਜੋ ਡੰਗਰ ਵੱਛਾ ਜਿਹੜਾ ਸੀ ਉਹ ਬਾਹਰ ਕੱਢਿਆ ਸੀ। ਕੱਢ ਕੇ ਤੇ ਜਦੋਂ ਆਪਾਂ ਗਏ, ਅਸੀਂ ਹਿਸਾਬ ਲਾਇਆ ਵੀ ਪਾਣੀ ਬਹੁਤ ਤੇਜ਼ ਆ, ਅਸੀਂ ਟਰੈਕਟਰ ਆਪਣਾ ਕੱਢ ਲਿਆ ਸੀ, ਗੱਡੀ ਵੀ ਕੱਢੀ, ਗੱਡੀ ਆਪਾਂ ਭਜਾ ਕੇ ਗੱਲ ਕਰੀ ਨਿਕਲੇ ਇੱਥੋਂ ਤੇ। ਅੱਛਾ। ਬਹੁਤ ਤੇਜ਼ ਪਾਣੀ ਆਇਆ, ਬਹੁਤ ਮੁਸ਼ਕਲ ਸੀ ਇੱਥੇ। ਤੇ ਇਹ ਜਦੋਂ ਅਸੀਂ ਹਲੇ ਸੜਕੇ ਪਹੁੰਚੇ ਆਂ, ਆਪਾਂ ਬੰਨ੍ਹ ਤੇ ਪਹੁੰਚੇ ਆਂ, ਪਾਣੀ ਉਸੇ ਟਾਈਮ ਸਾਡੇ ਘਰ ਪਹੁੰਚ ਗਿਆ। ਡੰਗਰ ਵੱਛਾ? ਡੰਗਰ ਵੱਛਾ ਹੀ ਕੱਢ ਲਿਆ।
ਕੱਢ ਲਿਆ ਭੱਜ?
ਹਾਂਜੀ, ਉਹ ਕੱਢ ਲਿਆ, ਪਹਿਲਾਂ ਕੱਢ ਲਿਆ।
ਤੇ ਸਮਾਨ?
ਸਮਾਨ ਤੇ ਇਦਾਂ ਹੀ ਭਿੱਜ ਭੁੱਜ ਗਿਆ ਅੰਦਰ ਹੀ, ਥੱਲੇ ਰਹਿ ਗਿਆ, ਕੋਈ ਤਾਂਹ ਹੋਇਆ ਹੀ ਨਹੀਂ।
ਸਾਰਾ ਖਰਾਬ ਹੋ ਗਿਆ।
ਇਹਨਾਂ ਮਤਲਬ ਮੌਕੇ ਟਾਈਮ ਹੀ ਨਹੀਂ ਸਾਡੇ ਕੋਲ ਤੇ ਮਤਲਬ ਆਪਾਂ ਸਮਾਨ ਤਾਂਹ ਕਰ, ਰੱਬ ਨੇ ਸਾਨੂੰ ਰੱਖ ਲਿਆ ਵਾ, ਨਹੀਂ ਤੇ ਜਿੰਨੀ ਜੇ ਤੇਜ਼ ਪਾਣੀ, ਅਸੀਂ ਤੇ ਇਹ ਸਮਝਿਆ ਸੀ ਤੇ ਅੱਜ ਸਾਡਾ ਮਤਲਬ ਨਾਂ ਨਿਸ਼ਾਨ ਇੱਥੋਂ ਖਤਮ ਹੈ।
ਅੱਛਾ ਜੀ।
ਹਾਂਜੀ, ਜਿੰਨੀ ਤੇਜ਼ ਪਾਣੀ ਆਇਆ। ਇਹ ਬੱਚੇ ਦੀ ਕਿਤਾਬਾਂ ਸੀ, ਜੋ ਛੋਟੇ ਦੇ ਬੱਚਾ ਨਰਸਰੀ ਤੋਂ ਪੜ੍ਹਦਾ ਰਿਹਾ ਨਾ, ਸਾਰੀਆਂ ਹੁਣ ਤੱਕ ਪਲੱਸ 2 'ਚ ਹੋ ਗਿਆ, ਹੁਣ ਤੱਕ ਸਾਰੀਆਂ ਆਪਾਂ ਕਿਤਾਬਾਂ ਸਾਂਭ ਕੇ ਰੱਖੀਆਂ ਸੀ।
ਅੱਛਾ ਜੀ।
ਤੇ ਜਿਹੜੀਆਂ ਇਹ ਖਰਾਬ ਹੋ ਗਈਆਂ, ਹਾਰ ਕੇ ਕਿਸੇ ਕੰਮ ਨਹੀਂ ਹੈਗੀਆਂ, ਫਿਰ ਹਾਰ ਕੇ ਸਾੜਨੀਆਂ ਪਈਆਂ। ਤੇ ਇਹ ਬੇਕਾਰ ਹੋ ਗਈਆਂ। ਨਰਸਰੀ ਤੋਂ ਲਾ ਕੇ ਮੈਂ ਸਾਰੀਆਂ ਹਲੇ ਤੱਕ ਕਿਤਾਬਾਂ ਸਾਂਭੀਆਂ, ਕਾਪੀਆਂ ਕਿਤਾਬਾਂ ਜੋ ਸਾਂਭੀਆਂ ਹਲੇ ਤੱਕ।
ਜਦੋਂ ਇਹਨਾਂ ਨੂੰ ਸਾੜਿਆ ਤਾਂ ਕੀ ਮਨ ਤੇ ਬੀਤੀ ਆ?
ਮਨ ਤੇ ਤੇ ਹੁਣ ਵੇਖੋ ਵੀ ਬੜਾ ਦੁੱਖ ਤੇ ਬੜਾ ਹੁੰਦਾ ਵਾ। ਕਿਤਾਬਾਂ ਬੱਚੇ ਦੀ ਸਾਂਭੀਆਂ ਸੀ ਨਰਸਰੀ ਤੋਂ ਲਾ ਕੇ।
ਹਾਂਜੀ।
ਤੇ ਹੁਣ ਮਤਲਬ ਸਾੜੀਆਂ ਤੇ ਦੁੱਖ ਤੇ ਬਹੁਤ ਜ਼ਿਆਦਾ ਵਾ।
ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ ਤੇ ਜੁੜੇ ਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਅੱਜ ਉਹਨਾਂ ਡੇਰਿਆਂ ਦੀ ਤੁਹਾਨੂੰ ਵੀਡੀਓ ਵਿਖਾ ਰਹੇ ਹਾਂ ਜਿਨ੍ਹਾਂ ਡੇਰਿਆਂ ਦਾ ਬਹੁਤ ਹੀ ਜ਼ਿਆਦਾ ਮੰਦਾ ਹਾਲ ਹੋਇਆ ਸੀਗਾ। ਘੋਨੇਵਾਲ ਬੰਨ੍ਹ ਜਦੋਂ ਟੁੱਟਿਆ ਸੀਗਾ ਤੇ ਇਹਨੇ ਜਿਹੜਾ ਸੈਂਕੜੇ ਪਿੰਡ ਜਿਹੜਾ ਆਪਣੀ ਲਪੇਟ ਦੇ ਵਿੱਚ ਲੈ ਲਏ। ਜਦੋਂ ਸਾਰੇ ਹੀ ਲੋਕ ਬੰਨ੍ਹ ਦੇ ਉੱਤੇ ਆ ਕੇ ਖੜ੍ਹਦੇ ਸੀ ਤੇ ਇਹ ਘਰ ਕਈ ਜਿਹੜਾ ਵਾ 25-30 ਦਿਨ ਇਹ ਜਿਹੜਾ ਵਾ ਇਹ ਘਰ ਪਾਣੀ ਦੇ ਵਿੱਚ ਡੁੱਬਿਆ ਰਿਹਾ ਤੇ ਦਿਸਿਆ ਨਹੀਂ ਆ, ਕਿਉਂਕਿ ਸਾਰੇ ਹੀ ਲੋਕ ਉੱਥੋਂ ਬੈਠ ਕੇ ਅਰਦਾਸਾਂ ਕਰਦੇ ਸੀਗੇ ਕਿ ਪਰਮਾਤਮਾ ਇਸ ਘਰ ਦਾ ਕੀ ਬਣੇਗਾ, ਕਿਉਂਕਿ ਇੱਥੇ ਪਾਣੀ ਨੇ ਬਹੁਤ ਜ਼ਿਆਦਾ ਕਹਿਰ ਮਚਾਇਆ। ਹਾਂਜੀ ਦੋਸਤੋ, ਅਸੀਂ ਹੁਣ ਜਿਸ ਪਰਿਵਾਰ ਦੇ ਵਿੱਚ ਬੈਠੇ ਆ, ਉਸ ਪਰਿਵਾਰ ਨੇ ਵਾਹਿਗੁਰੂ ਅੱਗੇ, ਮਹਾਰਾਜ ਅੱਗੇ ਅਰਦਾਸਾਂ ਕਰ ਕਰਕੇ ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ, ਆਪਣੇ ਨਗਰ ਦੀ, ਸਾਰਿਆਂ ਦੀ ਸੁੱਖ ਮੰਗਦੇ ਸੀ, ਕਿਉਂਕਿ ਨਾ ਤੇ ਇਸੇ ਘਰੋਂ ਬਾਹਰ ਜਾ ਸਕਦੇ ਸੀ ਤੇ ਨਾ ਅੰਦਰ ਆ ਸਕਦੇ ਸੀ। ਜਦੋਂ ਪਾਣੀ ਨੇ ਬਹੁਤ ਹੀ ਜ਼ਿਆਦਾ ਜ਼ੋਰ ਮਚਾ ਦਿੱਤਾ ਤਾਂ ਇੱਥੋਂ ਫਿਰ ਇਹਨਾਂ ਨੇ ਮਤਲਬ ਕਿ ਕਿੱਦਾਂ ਆਪਣੀ ਭੱਜ ਕੇ ਜਾਨ ਬਚਾਈ ਆ ਤੇ ਕਰਦੇ ਭਾਜੀ ਉਹਨਾਂ ਨਾਲ ਗੱਲ। ਭਾਜੀ, ਸਭ ਤੋਂ ਪਹਿਲਾਂ ਤਾਂ ਸਾਡੇ ਵੱਲੋਂ ਬਹੁਤ ਸਾਰਾ ਪਿਆਰ ਤੁਹਾਨੂੰ, ਤੇ ਮੈਂ ਇੰਨਾ ਬੜਾ ਖੁਸ਼ ਹਾਂ ਕਿ ਅੱਜ ਤੁਸੀਂ ਇੱਥੇ ਆਪਣੇ ਪਰਿਵਾਰ ਦੇ ਵਿੱਚ ਬੈਠੇ ਜੋ, ਕਿਉਂਕਿ ਇਹਦੀ ਜਿੰਨਾ ਕਹਿਰ ਇੱਧਰ ਵਰਤਿਆ ਸੀ, ਪਾਣੀ ਦਾ ਜ਼ੋਰ ਸੀਗਾ, ਬਹੁਤ ਹੀ ਜ਼ਿਆਦਾ ਮੁਸ਼ਕਲ ਹੋਇਆ ਸੀਗਾ। ਤੇ ਤੁਸੀਂ ਮੈਨੂੰ ਦੱਸੋ ਕਿ ਕਿੰਨੇ ਕੁ ਵਜੇ ਤੁਸੀਂ ਫਿਰ ਲੈ ਕੇ ਆਪਣਾ ਪਰਿਵਾਰ ਜਿਹੜਾ ਇੱਥੋਂ ਨਿਕਲੇ ਜਾਂ ਇੱਥੇ ਹੀ ਰਹੇ?
ਇਹ ਪਰਿਵਾਰ ਆਪਾਂ ਜਦੋਂ ਬੰਨ੍ਹ ਟੁੱਟਾ ਨਾ ਘੋਨੇਵਾਲ ਦਾ ਇੱਥੋਂ ਜੀ। ਕਿਉਂਕਿ ਆਪਾਂ ਤੇ ਇੱਥੇ ਸਾਨੂੰ ਪਤਾ ਲੱਗਣ ਡਿਆ ਬੰਨ੍ਹ ਟੁੱਟ ਗਿਆ, ਪਾਣੀ ਦਾ ਬਹੁਤ ਤੇਜ਼ ਵਹਾਅ ਸੀ।
ਹਾਂਜੀ, ਹਾਂਜੀ।
ਬਹੁਤ ਤੇਜ਼ ਪਾਣੀ ਆਉਣ ਡਿਆ ਸੀ। ਅਸੀਂ ਤੇ ਮਤਲਬ ਪਹਿਲਾਂ ਆਪਾਂ ਜੋ ਡੰਗਰ ਵੱਛਾ ਜਿਹੜਾ ਸੀ ਉਹ ਬਾਹਰ ਕੱਢਿਆ ਸੀ। ਕੱਢ ਕੇ ਤੇ ਜਦੋਂ ਆਪਾਂ ਗਏ, ਅਸੀਂ ਹਿਸਾਬ ਲਾਇਆ ਵੀ ਪਾਣੀ ਬਹੁਤ ਤੇਜ਼ ਆ, ਅਸੀਂ ਟਰੈਕਟਰ ਆਪਣਾ ਕੱਢ ਲਿਆ ਸੀ, ਗੱਡੀ ਵੀ ਕੱਢੀ, ਗੱਡੀ ਆਪਾਂ ਭਜਾ ਕੇ ਗੱਲ ਕਰੀ ਨਿਕਲੇ ਇੱਥੋਂ ਤੇ।
ਅੱਛਾ, ਅੱਛਾ।
ਬਹੁਤ ਤੇਜ਼ ਪਾਣੀ ਆਇਆ ਇੱਥੇ, ਬਹੁਤ ਮੁਸ਼ਕਲ ਸੀ ਇੱਥੇ। ਤੇ ਇਹ ਜਦੋਂ ਅਸੀਂ ਹਲੇ ਸੜਕੇ ਪਹੁੰਚੇ ਆਂ, ਆਪਾਂ ਬੰਨ੍ਹ ਤੇ ਪਹੁੰਚੇ ਆਂ, ਪਾਣੀ ਉਸੇ ਟਾਈਮ ਸਾਡੇ ਘਰ ਪਹੁੰਚ ਗਿਆ।
ਡੰਗਰ ਵੱਛਾ?
ਡੰਗਰ ਵੱਛਾ ਹੀ ਕੱਢ ਲਿਆ।
ਕੱਢ ਲਿਆ ਭੱਜ?
ਹਾਂਜੀ, ਉਹ ਕੱਢ ਲਿਆ, ਪਹਿਲਾਂ ਕੱਢ ਲਿਆ।
ਤੇ ਸਮਾਨ?
ਸਮਾਨ ਤੇ ਏਦਾਂ ਈ ਭਿੱਜ ਭੁੱਜ ਗਿਆ ਅੰਦਰ ਈ, ਥੱਲੇ ਰਹਿ ਗਿਆ, ਕੋਈ ਤਾਂਹ ਹੋਇਆ ਈ ਨਹੀਂ ਨਾ, ਮਤਲਬ ਮੌਕੇ ਟਾਈਮ ਈ ਨਹੀਂ ਸਾਡੇ ਕੋਲ ਤੇ ਮਤਲਬ ਆਪਾਂ ਸਮਾਨ ਤਾਂਹ ਕਰ ਲਈਏ।
ਸਾਰਾ ਖਰਾਬ ਹੋ
ਅੱਛਾ। ਹਾਂਜੀ, ਸਾਡੇ ਕੋਲ ਇੰਨਾ ਟਾਈਮ ਈ ਨਹੀਂ।
ਤੇ ਜਦੋਂ ਇੰਨੀਆਂ ਜ਼ਿਆਦਾ ਬਾਰਿਸ਼ਾਂ ਪੈਂਦੀਆਂ ਸੀਗੀਆਂ, ਤੁਸੀਂ ਵੇਖੋਗੇ ਉੱਥੇ ਵੀ ਬਹੁਤ ਮੰਦਾ ਹਾਲ ਸੀਗਾ, ਹੈ ਨਾ?
ਬਹੁਤ ਜ਼ਿਆਦਾ।
ਕਿਉਂਕਿ ਪਾਣੀ ਦਾ ਇੰਨਾ ਜ਼ੋਰ, ਫਿਰ ਤੁਹਾਨੂੰ ਇੱਧਰ ਦੀ ਘਰ ਦੀ ਟੈਨਸ਼ਨ, ਹਾਂਜੀ, ਤੇ ਸਾਡੇ ਘਰ ਦਾ ਕੀ ਬਣੇਗਾ, ਕਿਉਂਕਿ ਸਾਹਮਣੇ ਕੋਠੀ ਟੁੱਟ ਗਈ।
ਹਾਂ, ਸਾਹਮਣੇ, ਸਾਡੇ ਸਾਹਮਣੇ, ਹਾਂਜੀ।
ਸਾਹਮਣੇ ਕੋਠੀ ਡਿੱਗ ਗਈ ਤੇ ਤੁਹਾਡਾ
ਇਹ ਜੇ ਕੋਠੀ ਉਹ ਡਿੱਗੀ ਹੈ ਨਾ, ਮੇਰੇ ਸਾਹਮਣੇ ਬੰਨ੍ਹ ਟੁੱਟਾ, ਸਾਹਮਣੇ ਈ ਉਹ ਕੋਠੀ ਨੂੰ ਪਾਣੀ ਵੱਜਾ, ਸਾਹਮਣੇ ਮੇਰੇ ਉਹ ਡਿੱਗੀ ਹੈ।
ਅੱਛਾ। ਹਾਂ, ਫਿਰ ਤੁਹਾਡੇ ਘਰ ਨੂੰ ਤੇ ਬਹੁਤ ਜ਼ਿਆਦਾ ਪਾਣੀ ਸੀ, ਫਿਰ ਇਹਦਾ ਵੀ ਮਨ 'ਚ ਬੜਾ ਦੁੱਖ ਹੋਣਾ ਕਿ ਯਾਰ
ਮਤਲਬ ਬਹੁਤ ਤੇਜ਼ ਪਾਣੀ ਆਇਆ ਇੱਥੇ ਤੇ ਉਹ ਤੇ ਮਤਲਬ ਰੱਬ ਨੇ ਸਾਨੂੰ ਰੱਖ ਲਿਆ ਵਾ, ਨਹੀਂ ਤੇ ਜਿੰਨੀ ਜੇ ਤੇਜ਼ ਪਾਣੀ, ਅਸੀਂ ਤੇ ਇਹ ਸਮਝਿਆ ਸੀ ਤੇ ਅੱਜ ਸਾਡਾ ਮਤਲਬ ਨਾਂ ਨਿਸ਼ਾਨ ਇੱਥੋਂ ਖਤਮ ਹੈ।
ਅੱਛਾ ਜੀ।
ਹਾਂਜੀ, ਜਿੰਨੀ ਤੇਜ਼ ਪਾਣੀ ਆਇਆ।
ਕਿੰਨੇ ਬੱਚੇ ਆਪਣੇ?
ਮੇਰਾ ਇੱਕ ਬੇਟਾ।
ਅੱਛਾ, ਇੱਕ ਬੇਟਾ ਵਾ।
ਹਾਂਜੀ।
ਠੀਕ ਹੈ ਜੀ। ਪਹਿਲਾਂ ਤੇ ਵੀਰ ਜੀ, ਤੁਸੀਂ ਆਪਣਾ ਨਾਮ ਦੱਸਿਓ। ਕਿੱਦਾਂ?
ਕੁਲਵਿੰਦਰ ਕੌਰ।
ਕੁਲਵਿੰਦਰ ਕੌਰ ਜੀ। ਹਾਂਜੀ। ਅੱਛਾ, ਤੇ ਫਿਰ ਤੁਸੀਂ ਉੱਥੇ ਬੰਨ੍ਹ ਤੇ ਕਿੰਨੇ ਦਿਨ ਰਹੇ?
ਉੱਥੇ ਅਸੀਂ 4 ਦਿਨ ਰਹੇ। ਪੰਜਵੇਂ ਦਿਨ ਅਸੀਂ ਪਾਣੀ ਘਰ ਆਏ ਆਂ, ਇਹਨਾਂ ਦਾ ਪਾਣੀ।
ਪਾਣੀ ਦੇ ਵਿੱਚ ਹੀ ਘਰ ਆ ਗਏ?
ਪਾਣੀ ਦੇ ਵਿੱਚ ਆਏ ਆਂ। ਤੇ ਜਦੋਂ ਘਰ ਆਏ ਆਂ ਤੇ ਘਰ ਬਹੁਤ ਮੁਸ਼ਕਲ ਸੀ। ਅੱਛਾ। ਪਾਣੀ ਦੇ ਵਿੱਚ ਨਹੀਂ ਸੀ ਰਿਹਾ ਜਾਂਦਾ। ਹਾਂਜੀ। ਫਿਰ ਅਸੀਂ ਫੇਰ ਸੜਕ ਤੇ ਚਲੇ ਗਏ। ਅੱਛਾ। ਤੇ 4-5 ਦਿਨ ਫਿਰ ਸੜਕ ਤੇ ਰਹੇ।
ਕਿਉਂਕਿ ਇੱਥੇ ਮੰਦਾ ਹਾਲ ਸੀ ਨਾ।
ਬਹੁਤ ਮੰਦਾ ਹਾਲ।
ਅੱਛਾ, ਉਹਨਾਂ ਦਿਨਾਂ ਦੇ ਵਿੱਚ ਮੀਂਹ ਬਹੁਤ ਜ਼ਿਆਦਾ ਪੈਂਦੇ ਸੀ ਤੇ ਉੱਥੇ ਫਿਰ ਕਿੱਦਾਂ ਬਚਾਅ ਹੋਇਆ, ਕਿੱਦਾਂ?
ਉੱਥੇ ਅਸੀਂ ਇਸ ਤਰ੍ਹਾਂ ਵੇਖੋ ਜੀ, ਅਸੀਂ ਗੱਡੀ ਦੇ ਵਿੱਚ ਬਹਿ ਜਾਂਦੇ ਸੀ ਜਦੋਂ ਮੀਂਹ ਆਉਂਦਾ ਸੀ। ਹਾਂਜੀ। ਤੇ ਜਦੋਂ ਮੀਂਹ ਹਟ ਜਾਂਦਾ ਸੀ, ਅਸੀਂ ਫਿਰ ਬਾਹਰ ਹੋ ਜਾਂਦੇ ਸੀ।
ਅੱਛਾ ਜੀ। ਹਾਂ, ਤੇ ਰੋਟੀ ਪਾਣੀ ਦਾ ਕਿੱਦਾਂ ਸੀ ਉਹਨਾਂ ਦਿਨਾਂ 'ਚ ਤੇ, ਕਿਉਂਕਿ ਕੋਈ ਸੇਵਾ ਵੀ ਨਹੀਂ ਪਹੁੰਚਣ ਡਈ?
ਨਾ ਜੀ, ਉੱਥੇ ਰੋਟੀ ਪਾਣੀ ਇਸ ਤਰ੍ਹਾਂ ਸੀ ਵੀ ਅਸੀਂ ਰੋਟੀਆਂ ਪਕਾ ਕੇ ਖੜੀਆਂ ਸੀ।
ਅੱਛਾ ਜੀ।
ਤੇ ਚਾਹ ਵੀ ਅਸੀਂ ਬਣਾ ਕੇ ਖੜੀ ਸੀ। ਅੱਛਾ। ਤੇ ਅਸੀਂ ਅਚਾਰ ਖੜਿਆ ਸੀ ਇਸ ਤਰ੍ਹਾਂ ਹੀ, ਚਲੋ ਆਪਣਾ ਟਾਈਮ ਪਾਸ ਕਰਦੇ ਰਹੇ ਆਂ।
ਯਾਨੀ ਕਿ ਅਚਾਰ ਨਾਲ ਰੋਟੀ ਖਾ ਖੂ ਕੇ ਤੇ ਆਪਣਾ ਟਾਈਮ ਪਾਸ ਕਰ ਲਿਆ।
ਮੁੜ ਕੇ ਇਸ ਤਰ੍ਹਾਂ ਚਲੋ ਆਪਣੇ ਭੈਣ ਭਰਾ ਇੱਥੇ ਹੈਗੇ ਸੀ ਹੋਰ, ਹਾਂਜੀ, ਸੜਕ ਤੇ, ਰੋਟੀ ਪਾਣੀ ਦਾ ਇਸੇ ਤਰ੍ਹਾਂ ਟਾਈਮ ਪਾਸ ਹੁੰਦਾ ਰਿਹਾ। ਅੱਛਾ। ਮੁੜ ਕੇ ਚਲੋ ਜੀ ਇਹ ਸਾਧ ਸੰਗਤ ਫਿਰ ਸੇਵਾ ਡਹਿ ਪਈ ਕਰਨ। ਹਾਂਜੀ। ਤੇ ਜਦੋਂ ਅਸੀਂ ਇੱਥੋਂ ਪਾਣੀ ਚੋਂ ਨਿਕਲ ਕੇ ਗਏ ਆਂ, ਅਸੀਂ ਬੜੀ ਮੁਸ਼ਕਲ ਗਏ ਆਂ। ਜੇ ਅਸੀਂ 2 ਮਿੰਟ ਵੀ ਉੱਥੇ ਖਲੋ ਜਾਂਦੇ ਨਾ, ਅਸੀਂ ਰੁੜ ਜਾਣਾ।
ਕਿਉਂਕਿ ਪਾਣੀ ਆਇਆ ਬਹੁਤ ਤੇਜ਼।
ਬਹੁਤ ਤੇਜ਼ ਆਇਆ ਪਾਣੀ।
ਅੱਛਾ ਜੀ, ਹੁਣ ਮੈਨੂੰ ਇਹ ਦੱਸੋ ਕਿ ਇਸ ਤੁਸੀਂ ਆਹ ਜਿਹੜਾ ਪਾਈ ਆ, ਹੈ ਨਾ, ਢਾਰਾ ਪਾਇਆ, ਇਹਦੇ ਵਿੱਚ ਕਿੰਨੇ ਦਿਨ ਕੱਟੇ?
ਇਹਦੇ ਵਿੱਚ ਅਸੀਂ ਉਦੋਂ ਬਾਅਦ 'ਚ ਹੀ ਆਏ ਆਂ, 3-4 ਦਿਨ ਇੱਥੇ ਕੱਟੇ, 5-6 ਦਿਨ ਕੱਟੇ ਆ।
ਅੱਛਾ। ਯਾਨੀ ਕੁੱਲ ਮਿਲਾ ਕੇ ਤੇ ਇੱਧਰ ਦੇ, ਤੁਸੀਂ ਜਿੱਧਰ ਨੂੰ, ਥੋੜ੍ਹਾ ਉੱਧਰ ਨੂੰ ਕੈਮਰਾ ਮਾਰਿਓ ਸਾਹਮਣੇ, ਜਿੱਧਰ ਤੁਹਾਨੂੰ ਹੁਣ ਇਹ ਝੋਨੇ ਦਿਸ ਰਹੇ ਆ ਜਾਂ ਅਜੇ ਵੀ ਪਾਣੀ ਖੜ੍ਹਾ ਵਾ, ਇੱਧਰ ਸਾਰੇ ਹੀ ਬੰਨੇ ਜਿਹੜਾ ਵਾ ਸਮੁੰਦਰ ਹੀ ਸਮੁੰਦਰ ਬਣਿਆ ਸੀਗਾ। ਕਿਉਂਕਿ ਕੁਛ ਨਜ਼ਰ ਤੇ ਆਉਂਦਾ ਨਹੀਂ, ਜਿੱਧਰ ਵੇਖੋ ਪਾਣੀ ਪਾਣੀ, ਬਸ ਪਾਣੀ ਪਾਣੀ। ਹਾਂਜੀ ਦੋਸਤੋ, ਤੁਹਾਨੂੰ ਪਤਾ ਵਾ ਕਿ ਜੋ ਪਿੰਡ ਘੋਨੇਵਾਲ ਦੇ ਵਿੱਚ ਕਹਿਰ ਮਚਿਆ, ਰਾਵੀ ਦਰਿਆ ਨੇ ਜਿਹੜਾ ਵਾ ਕਹਿਰ ਮਚਾਇਆ। ਤੁਸੀਂ ਉਹ ਗਾਣਾ ਸੁਣਿਆ ਕਿ ਕੋਈ ਕਿਸੇ ਸਿੰਗਰ ਨੇ ਗਾਇਆ ਕਿ ਰਾਵੀ ਵਿੱਚ ਪਾਣੀ ਕੋਈ ਨਹੀਂ ਤੇ ਆਪਣੀ ਕਹਾਣੀ ਕੋਈ ਨਹੀਂ। ਪਰ ਰਾਵੀ ਦੇ ਵਿੱਚ ਇੰਨਾ ਕੁ ਜ਼ਿਆਦਾ ਪਾਣੀ ਆ ਗਿਆ ਕਿ ਰਾਵੀ ਨੇ ਇੱਕਦਮ ਜਿਹੜਾ ਵਾ ਕਹਿਰ ਮਚਾ ਦਿੱਤਾ। ਕਹਿੰਦੇ ਨਾ ਕਿ ਦਰਿਆ ਦੀ ਜਿਹੜੀ ਢਾਹ ਵਾ, ਉਹ ਬੰਦੇ ਨੂੰ ਕਿਤੇ ਨਾ ਕਿਤੇ ਲੈ ਕੇ ਬਹਿ ਜਾਂਦੀ ਆ। ਤੇ ਇਹਨੇ ਇੱਥੋਂ ਜਿਹੜਾ ਬੰਨ੍ਹ ਟੁੱਟਿਆ ਸੀ ਘੋਨੇਵਾਲ ਪਿੰਡ ਤੋਂ, ਇਹਨੇ ਸੈਂਕੜੇ ਹੀ ਪਿੰਡ ਜਿਹੜਾ ਆਪਣੀ ਲਪੇਟ ਦੇ ਵਿੱਚ ਲੈ ਲਏ। ਅੱਗੇ ਤੋਂ ਅੱਗੇ ਜਿੱਧਰ ਨੂੰ ਤੁਰਿਆ ਗਿਆ ਪਾਣੀ, ਬਹੁਤ ਜ਼ਿਆਦਾ ਨੁਕਸਾਨ ਕਰਦਾ ਗਿਆ। ਸਭ ਤੋਂ ਵੱਡਾ ਇਹ ਨੁਕਸਾਨ ਆ ਕਿ ਕਿਸਾਨ ਦੀ ਜਿਹੜੀ ਪੁੱਤਾਂ ਵਾਂਗ ਪਾਲੀ ਫਸਲ ਵਾ, ਤੁਸੀਂ ਲਾ ਲਓ, ਪੱਠੇ ਲਾ ਲਓ, ਝੋਨਾ ਲਾ ਲਓ, ਕੁਝ ਵੀ ਸਬਜ਼ੀਆਂ, ਕੁਝ ਵੀ ਲਾ ਲਓ, ਸਾਰਾ ਹੀ ਕੁਝ ਇਹਨੇ ਬਰਬਾਦ ਕਰਕੇ ਰੱਖਤਾ। ਤੇ ਰਹਿੰਦਾ ਖੂੰਹਦਾ ਜਿਹੜਾ ਘਰਾਂ ਦੇ ਵਿੱਚ ਸੌਦਾ ਪਿਆ ਸੀ, ਰਿਜ਼ਕ ਪਿਆ ਸੀ, ਉਹ ਵੀ ਸਾਰਾ ਬਰਬਾਦ ਕਰਤਾ। ਤੇ ਆਪਾਂ ਕਰੀਏ ਲੋਕਾਂ ਦੇ ਨਾਲ ਗੱਲਬਾਤ ਤੇ ਬਹੁਤ ਜ਼ਿਆਦਾ ਦੁੱਖ ਲੱਗਦਾ ਵਾ। ਤੇ ਸਾਡੇ ਭੈਣ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਭੈਣ ਜੀ, ਆਪਣਾ ਕਿੰਨਾ ਕੁ ਸਮਾਨ, ਕਿਉਂਕਿ ਬੰਦਿਆਂ ਨੂੰ ਤੇ ਹੁੰਦਾ, ਹੁਣ ਭਾਜੀ ਨਾਲ ਮੈਂ ਗੱਲ ਕੀਤੀ ਤੇ ਭਾਜੀ ਨੂੰ ਤੇ ਬਹੁਤ ਜ਼ਿਆਦਾ ਟੈਨਸ਼ਨ ਆ ਕਿ ਮੇਰੀ ਇੰਨੀ ਜ਼ਿਆਦਾ ਫਸਲ ਖਰਾਬ ਹੋ ਗਈ। ਤੇ ਹਮੇਸ਼ਾ ਹੀ ਮੇਰੀਆਂ ਭੈਣਾਂ ਨੂੰ ਇਹ ਹੁੰਦਾ ਕਿ ਸਾਡੇ ਘਰ ਦੇ ਵਿੱਚ ਸੂਈ ਸਲਾਈ ਇਹਨਾਂ ਨੂੰ ਪਤਾ ਹੁੰਦਾ। ਤੇ ਤੁਸੀਂ ਦੱਸਿਓ ਕਿ ਆਪਣੇ ਘਰ ਕਿੰਨਾ ਕੁ ਇਹ ਨੁਕਸਾਨ ਹੋਇਆ ਵਾ?
ਸਰ, ਕੁਛ ਵੀ ਨਹੀਂ ਚੁੱਕਿਆ ਗਿਆ। ਸਾਰਾ ਸਮਾਨ ਸੀ ਜੋ ਦਾਜ ਦਾ ਸੀ, ਜੋ ਮੈਂ ਬੁਟੀਕ ਦਾ ਕੰਮ ਕਰਦੀ ਆਂ, ਮਸ਼ੀਨਾਂ ਸੀ, ਉਹ ਸਾਰੀਆਂ ਮੇਰੀਆਂ ਨੀਚੇ ਪਈਆਂ। ਸਿਰਫ ਅਸੀਂ ਆਪਣੀ ਜਾਨ ਬਚਾਈ ਆ। ਅੱਛਾ ਜੀ। ਇੱਕ ਇੱਕ ਦੋ ਦੋ ਸੂਟ ਸੀ ਜਿਹੜਾ ਅਸੀਂ ਕਿੱਟ 'ਚ ਪਾ ਕੇ ਉਹ ਸੜਕ ਦੇ ਉੱਤੇ ਚਲੇ ਗਏ ਸੀ। ਅੱਛਾ। ਹੋਰ ਕੋਈ ਵੀ ਨਹੀਂ ਸਮਾਨ ਚੁੱਕਿਆ ਗਿਆ। ਡਾਕੂਮੈਂਟ ਸੀ, ਜੁਐਲਰੀ ਸੀ ਬੱਚਿਆਂ ਦੀ। ਹਾਂਜੀ। ਬਸ ਉਹ ਚੀਜ਼ਾਂ ਹੀ ਚੁੱਕੀਆਂ ਸੀ, ਹੋਰ ਕੁਛ ਵੀ ਨਹੀਂ।
ਕਿੰਨੇ ਕਿੰਨੇ ਪਾਣੀ ਥਾਣੀ ਇੱਥੋਂ ਲੰਘ ਕੇ ਭੱਜੇ ਤੁਸੀਂ?
ਜਦੋਂ ਅਸੀਂ ਇੱਥੋਂ ਭੱਜੇ ਸੀ ਨਾ, ਉਦੋਂ ਤਾਂ ਸਿਰਫ ਗੱਡੀ ਤੋਂ ਭੱਜ ਕੇ ਗਏ ਆਂ।
ਅੱਛਾ ਜੀ।
ਉਧਰੋਂ ਧੁੱਸੀ ਟੁੱਟ ਗਈ ਨਾ।
ਪਾਣੀ ਉਧਰ ਦੀ ਮਾਰ ਕਰ ਰਿਹਾ ਸੀ, ਹੈ ਨਾ?
ਹਾਂਜੀ, ਧੁੱਸੀ ਟੁੱਟ ਗਈ।
ਜਦੋਂ ਉਧਰੋਂ ਪਾਣੀ ਟੁੱਟਾ ਤੇ ਤੁਸੀਂ ਫਿਰ ਇੱਧਰ ਨੂੰ ਭੱਜਣ ਦੀ ਕੀਤੀ?
ਨਹੀਂ, ਇਹ ਆ ਬੰਨ੍ਹ ਤੇ ਪਏ ਸੀ ਨਾ ਸਰਦਾਰ ਸਾਹਿਬ। ਹਾਂਜੀ। ਇਹਨਾਂ ਫਿਰ ਰੌਲੀ ਪਾਈ ਕਿ ਪਾਣੀ ਬਹੁਤ ਜ਼ਿਆਦਾ ਸੀ, ਪਾਣੀ ਦੀ ਤੇ ਇੰਨੀ ਕੁ ਜ਼ਿਆਦਾ ਆਵਾਜ਼ ਸੀ, ਜਿਹਦਾ ਕੋਈ ਹਿਸਾਬ ਹੀ ਨਹੀਂ ਸੀ। ਹਾਂਜੀ। ਫਿਰ ਇੱਥੋਂ ਅਸੀਂ ਇੱਕਦਮ ਗੱਡੀ ਦੇ ਉੱਤੇ ਜਿਉਂ ਭੱਜੇ ਨਾ ਦਵਾ ਦਵ, ਸਾਡੇ ਵੇਂਹਦਿਆਂ ਸੜਕ ਹੀ ਆਪਾਂ ਚੜ੍ਹੇ ਆਂ, ਚੜ੍ਹਦਿਆਂ ਚੜ੍ਹਦਿਆਂ ਪਾਣੀ ਪਾਣੀ ਚੜ੍ਹ ਚੜ੍ਹ ਕੋਈ ਚੀਜ਼ ਨਹੀਂ। ਜਦੋਂ ਆਪਾਂ ਘਰ ਆਏ ਆਂ ਚੌਥੇ ਦਿਨ, ਉਦੋਂ ਸਾਡੀਆਂ ਫਰਿੱਜਾਂ ਘਰ ਘਰ ਦੀਆਂ ਪਈਆਂ ਸੀ, ਕੁਛ ਵੀ ਨਹੀਂ ਸੀ। ਸਾਨੂੰ ਸਮਝ ਨਹੀਂ ਸੀ ਆਉਂਦੀ ਕਿ ਆਪਾਂ ਕਰੀਏ ਕੀ। ਸੱਪ ਬਹੁਤ ਸੀ, ਜੇ ਆਪਾਂ ਉੱਥੇ ਰਾਤ ਕੱਢਦੇ ਸਾਂ, ਉੱਥੇ ਸਫੈਦੇ ਡਿੱਗਦੇ ਸੀ, ਬਹੁਤ ਹੀ ਜ਼ਿਆਦਾ, ਮਤਲਬ ਕਿ ਸਮਝ ਨਹੀਂ ਸੀ ਆਉਂਦੀ। ਫਿਰ ਵੀ ਵਾਹਿਗੁਰੂ ਦਾ ਸ਼ੁਕਰ।
ਉੱਥੇ ਵੀ ਬਹੁਤ ਜ਼ਿਆਦਾ ਵੱਡੇ ਸਫੈਦੇ ਡਿੱਗੇ, ਹੈ ਨਾ, ਡਰ ਸੀਗਾ ਕਿ
ਸਫੈਦੇ ਡਿੱਗਦੇ ਸੀ। ਹਾਂਜੀ, ਉੱਧਰੋਂ ਫਿਰ ਸੱਪ ਬਹੁਤ ਸੀ। ਹਾਂਜੀ। ਸਮਝ ਨਹੀਂ ਆਉਂਦੀ ਕਿ
ਯਾਨੀ ਕਿ ਕੁੱਲ ਮਿਲਾ ਕੇ ਉਸ ਵਾਹਿਗੁਰੂ ਨੇ ਬਚਾਇਆ ਵਾ।
ਵਾਹਿਗੁਰੂ ਨੇ ਬਚਾਇਆ।
ਜਿਹੜਾ ਇਸ ਟਾਈਮ ਤੁਸੀਂ ਸਾਰੇ ਬੈਠੇ ਜੋ, ਉਹ ਸਾਰੀ ਪਰਮਾਤਮਾ ਦੀ ਦੇਣ ਆ, ਉਹਨੇ ਹੱਥ ਦੇ ਕੇ ਰੱਖਿਆ ਵਾ।
ਵਾਹਿਗੁਰੂ ਦੀ ਦੇਣ।
ਜਿਹੜੀ ਵਾ ਤਿਆਰੀ ਚੱਲ ਰਹੀ ਆ। ਘੋਨੇਵਾਲ ਪਿੰਡ ਦੇ ਇੱਕ ਬੰਨ੍ਹ ਨਹੀਂ ਟੁੱਟੇ। ਇੱਥੇ ਜਿਹੜਾ ਵਾ ਕਾਫੀ ਜਿਹੜੇ ਵਾ ਬੰਨ੍ਹ ਟੁੱਟ ਗਏ ਆ। ਤੇ ਤੁਸੀਂ ਵੇਖੋ ਕਿ ਅਜੇ ਵੀ ਉੱਥੇ ਧੁੱਸੀ ਤੇ ਜਿਹੜਾ ਵਾ ਸੇਵਾ ਚੱਲ ਰਹੀ ਆ। ਸਾਰੇ ਹੀ ਚਾਰ ਪੰਜ ਜਿਹੜੇ ਬੰਨ੍ਹ ਟੁੱਟੇ ਸੀਗੇ। ਤੇ ਆਪਾਂ ਜੇ ਇੱਧਰ ਨੂੰ ਨਿਗਾਹ ਮਾਰੀਏ ਤੇ ਹੁਣ ਆਪਾਂ ਨੂੰ ਜਿੱਧਰ ਮਹਾਰਾਜ ਦੀ ਕਿਰਪਾ ਦੇ ਨਾਲ ਸਾਰੇ ਬੰਨੇ ਕੋਈ ਰੁੱਖ ਵੀ ਦਿਸ ਰਿਹਾ, ਕੋਈ ਫਸਲ ਵੀ ਦਿਸ ਰਹੀ ਆ, ਪਰ ਫਸਲਾਂ ਦਿਸ ਤੇ ਰਹੀਆਂ, ਪਰ ਜਿਹੜਾ ਵਾ ਉਹ ਬਰਬਾਦ ਹੋ ਗਈਆਂ, ਖਰਾਬ ਹੋ ਗਈਆਂ, ਕਿਉਂਕਿ ਇਹਨਾਂ ਦੇ ਵਿੱਚੋਂ ਗੰਦੇ ਪਾਣੀ ਦੀ ਜਿਹੜੀ ਆ ਸਮੈਲ ਆ ਰਹੀ ਆ। ਤੇ ਜਿੱਧਰ ਨੂੰ ਆਪਾਂ ਵੇਂਹਦੇ ਸਾਂ ਤੇ ਇਹ ਸਮੁੰਦਰ ਹੀ ਸਮੁੰਦਰ ਬਣਿਆ ਸੀ, ਜਿੱਥੋਂ ਤੱਕ ਵੀ ਨਿਗਾਹ ਜਾਂਦੀ ਸੀ ਤੇ ਇਹ ਸਾਰਾ ਹੀ ਪਾਣੀ ਪਾਣੀ ਸੀਗਾ। ਭਾਈ, ਤੁਸੀਂ ਆਓ ਥੋੜ੍ਹਾ ਕੁ ਇੱਥੇ ਕੁ।
ਤੁਸੀਂ ਦੱਸਿਓ ਕਿ ਆਪਣੀ ਫਸਲ ਕਿੰਨੀ ਖਰਾਬ ਹੋਈ ਆ?
ਮੈਂ 10 ਕਿੱਲੇ ਠੇਕੇ ਥਾਂ ਲਿਆ ਸੀ ਤੇ 5 ਕਿੱਲੇ ਮੇਰਾ ਆਪਣਾ ਸੀ। ਤੇ 2 ਕਿੱਲੇ ਮੈਂ ਅੱਧ ਤੇ ਮਤਲਬ ਜਿਹੜਾ ਝੋਨਾ ਲਾਇਆ ਸੀ। ਅੱਛਾ ਜੀ। 17 ਕਿੱਲੇ ਥਾਂ ਮੇਰਾ ਝੋਨਾ ਜਿਹੜਾ ਖਰਾਬ ਹੋਇਆ।
ਅੱਛਾ ਜੀ।
ਹਾਂਜੀ, ਉਹ ਬਿਲਕੁਲ ਖਤਮ ਹੋ ਗਿਆ ਵਾ 17 ਕਿੱਲੇ ਥਾਂ।
ਯਾਨੀ ਕਿ ਜ਼ਿਮੀਂਦਾਰ ਦੇ ਫਿਰ ਲੱਕ ਈ ਟੁੱਟਿਆ ਪਿਆ ਵਾ।
ਹਾਂਜੀ, ਹਾਂਜੀ, 10 ਕਿੱਲੇ ਜਿਹੜਾ ਮੈਂ ਠੇਕੇ ਲਿਆ ਸੀ, ਉਹ ਵੀ ਖਤਮ ਹੋ ਗਿਆ। ਗੱਲ ਕਰੀਏ ਤਾਂ ਬਹੁਤ ਹੁਣ ਕਰਜ਼ੇ ਥੱਲੇ ਈ ਆ ਹਿਸਾਬ ਨਾਲ ਮੈਂ।
ਹਾਂਜੀ।
ਹਾਂਜੀ।
ਹਾਂਜੀ ਦੋਸਤੋ, ਮੈਂ ਆਪਣੀ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਕਿ ਮੇਰੇ ਵੀਰ, ਕਿਸੇ ਨੇ ਵੀ ਠੇਕੇ ਤੇ ਪੈਲੀ ਦਿੱਤੀ ਆ, ਜਿੱਥੋਂ ਤੱਕ ਵੀ ਸਾਡੀ ਵੀਡੀਓ ਜਾ ਰਹੀ ਆ, ਮੇਰਾ ਵੀਰ ਉਹ ਵੀ ਜ਼ਿਮੀਂਦਾਰ ਆ ਜਿਹਨੇ ਠੇਕੇ ਤੇ ਪੈਲੀ ਦਿੱਤੀ ਆ। ਤੇ ਕੋਈ ਵੀ ਕਿਸੇ ਵੀ ਵੀਰ ਤੋਂ ਠੇਕਾ ਨਾ ਮੰਗੇ, ਕਿਉਂਕਿ ਤੁਸੀਂ ਵੇਖੋਗੇ ਜੇ ਕੋਈ ਮਿੱਟੀ ਲੈ ਕੇ ਆਉਂਦਾ, ਕੋਈ ਸੇਵਾ ਲੈ ਕੇ ਆਉਂਦਾ, ਉਹਨੂੰ ਸਰੋਪਿਆਂ ਨਾਲ ਸਨਮਾਨਿਤ ਕੀਤਾ ਜਾ ਰਿਹਾ ਵਾ। ਜੇ ਕੋਈ ਪੰਪ ਤੇ ਖਲੋਂਦਾ ਵਾ ਤੇ ਉਹਨੂੰ ਦਾਨੀ ਸੱਜਣ ਉਹਦੀ ਟਰੈਕਟਰ ਦੀ ਜਿਹੜੀ ਆ ਟੈਂਕੀ ਫੁੱਲ ਕਰ ਕਰਕੇ ਦੇਈ ਜਾਂਦੇ ਆ ਕਿ ਨਹੀਂ ਯਾਰ, ਕਿਉਂਕਿ ਪੰਜਾਬ ਦੇ ਨਾਲ ਪੰਜਾਬ ਖੜਦਾ ਸੀ ਤੇ ਅੱਜ ਪੰਜਾਬ ਦੇ ਨਾਲ ਹਰ ਸੂਬਾ ਆ ਕੇ ਖੜ ਗਿਆ। ਤੁਸੀਂ ਵੇਖ ਲਓ ਕਿ ਹਰਿਆਣਾ, ਦਿੱਲੀ, ਯੂਪੀ, ਰਾਜਸਥਾਨ, ਸਾਰੇ ਹੀ ਜਿਹੜਾ ਵਾ ਸਾਡੇ ਭਰਾ ਬਣ ਕੇ ਸਾਡੇ ਨਾਲ ਅੱਜ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਤੇ ਮੈਂ ਇਸ ਘਰ ਅੱਜ ਤਾਂ ਆਇਆ ਵਾਂ ਕਿ ਜਦੋਂ ਅਸੀਂ ਉਹ ਸਾਹਮਣੇ ਬੰਨ੍ਹ ਤੇ ਜਾ ਕੇ ਖੜਦੇ ਸੀ ਤੇ ਇਸ ਘਰ ਵੱਲ ਨਿਗਾਹ ਮਾਰਦੇ ਸੀਗੇ ਤੇ ਇਸ ਘਰ ਦੇ ਨੂੰ 8-8, 9-9 ਫੁੱਟ ਜਿਹੜਾ ਪਾਣੀ ਚੜ੍ਹਿਆ ਸੀ ਤੇ ਸਾਰਾ ਹੀ ਘਰ ਜਿਹੜਾ ਵਾ ਇਹ ਪਾਣੀ ਦੀ ਲਪੇਟ ਦੇ ਵਿੱਚ ਸੀਗਾ। ਤੇ ਜਦੋਂ ਉਹ ਸਾਹਮਣੇ ਕੋਠੀ ਡਿੱਗੀ ਸੀ ਤੇ ਅਸੀਂ ਉੱਥੇ ਖੜੇ ਗਲਾਂ ਕਰਦੇ ਹੁੰਦੇ ਸੀ ਕਿ ਪ੍ਰਮਾਤਮਾ, ਉਹ ਉਹਨਾਂ ਘਰਾਂ ਦਾ ਬਹੁਤ ਜ਼ਿਆਦਾ ਮੰਦਾ ਹਾਲ ਵਾ ਤੇ ਹੁਣ ਪਤਾ ਨਹੀਂ ਉਹਨਾਂ ਘਰਾਂ ਦਾ ਕੀ ਬਣੂਗਾ, ਕਿਉਂਕਿ ਇਹ ਨਾਂ ਦੇ ਹੀ ਘਰ ਖੜੇ ਆ। ਜਿੰਨੀ ਇਹਨਾਂ ਨੂੰ ਪਾਣੀ ਦੀ ਮਾਰ ਵੱਜੀ ਆ, ਸਾਰੀਆਂ ਕੰਧਾਂ ਪਾਟ ਗਈਆਂ ਨੇ, ਨੀਹਾਂ ਕਮਜ਼ੋਰ ਹੋ ਗਈਆਂ ਨੇ। ਤੇ ਇਸ ਕਰਕੇ ਆਪਾਂ ਨੂੰ ਇਹਨਾਂ ਵੀਰਾਂ ਦਾ ਸੋਚਣਾ ਚਾਹੀਦਾ, ਕਿਉਂਕਿ ਖਾਸ ਕਰਕੇ ਪਿੰਡ ਘੋਨੇਵਾਲ ਦਾ ਜਿਹੜਾ ਆਲਾ ਦੁਆਲਾ ਵਾ, ਕੋਈ ਵੀ ਦਾਨੀ ਸੱਜਣ ਵੀਰ ਆਉਂਦਾ, ਇਹਨਾਂ ਤੇ ਪਹੁੰਚ ਜ਼ਰੂਰ ਕਰਿਆ ਕਰੋ, ਕਿਉਂਕਿ ਇਹਨਾਂ ਘਰਾਂ ਨੂੰ ਬਹੁਤ ਹੀ ਜ਼ਿਆਦਾ ਜਿਹੜੀ ਆ ਪਾਣੀ ਦੀ ਮਾਰ ਵੱਜੀ ਆ। ਇਹ ਉਹ ਘਰ ਨੇ ਕਿ ਬਹੁਤ ਬਹੁਤ ਚਿਰ ਜਿਹੜਾ ਪਾਣੀ ਦੇ ਵਿੱਚ ਡੁੱਬੇ ਰਹੇ ਆ। ਹਾਂਜੀ ਦੋਸਤੋ, ਆਪਾਂ ਜਿਹੜੀ ਜਗ੍ਹਾ ਤੇ ਖੜੇ ਆਂ, ਤੁਸੀਂ ਥੋੜ੍ਹਾ ਕੈਮਰਾ ਲੈ ਕੇ ਅੱਗੇ ਨੂੰ ਆਓ ਤੇ ਜਿੱਧਰ ਵੇਖਦੇ ਆਂ ਕਿ ਰਿਜ਼ਕ ਭਗਵਾਨ ਜਿਹਨੂੰ ਆਪਾਂ ਕਹਿੰਦੇ ਆਂ, ਤੇ ਵੇਖੋ ਕਿੱਦਾਂ ਜਿਹੜਾ ਵਾ ਖਰਾਬ ਹੋਇਆ ਤੇ ਉਹਨੂੰ ਉੱਲੀ ਲੱਗ ਗਈ ਆ। ਤੇ ਇਹ ਥੋੜ੍ਹਾ ਤੁਸੀਂ ਬਾਹਰ ਨੂੰ ਆ ਜਾਓ ਇੱਧਰ ਨੂੰ। ਭਾਈ ਨਾਲ ਆ ਜਾਓ ਤੁਸੀਂ।
ਦੋਸਤੋ, ਤੁਸੀਂ ਵੇਖ ਰਹੇ ਜੋ ਕਿ ਇੱਧਰ ਭਾਜੀ ਹੋਣਾਂ ਨੇ ਕੁਝ ਸਾੜਿਆ, ਉੱਧਰ ਕਣਕ ਪਈ। ਭਾਜੀ, ਇਹ ਕੀ ਸਾੜਿਆ?
ਇਹ ਬੱਚੇ ਦੀਆਂ ਕਿਤਾਬਾਂ ਸੀ, ਜੋ ਛੋਟੇ ਦੇ ਬੱਚਾ ਨਰਸਰੀ ਤੋਂ ਪੜ੍ਹਦਾ ਰਿਹਾ ਨਾ, ਸਾਰੀਆਂ ਹੁਣ ਤੱਕ ਪਲੱਸ 2 'ਚ ਹੋ ਗਿਆ, ਹੁਣ ਤੱਕ ਸਾਰੀਆਂ ਆਪਾਂ ਕਿਤਾਬਾਂ ਸਾਂਭ ਕੇ ਰੱਖੀਆਂ ਸੀ। ਅੱਛਾ ਜੀ। ਤੇ ਜਿਹੜੀਆਂ ਇਹ ਖਰਾਬ ਹੋ ਗਈਆਂ, ਹਾਰ ਕੇ ਕਿਸੇ ਕੰਮ ਨਹੀਂ ਹੈਗੀਆਂ, ਫਿਰ ਹਾਰ ਕੇ ਸਾੜਨੀਆਂ ਪਈਆਂ। ਓਹੋ। ਤੇ ਇਹ ਬੇਕਾਰ ਹੋ ਗਈਆਂ। ਨਰਸਰੀ ਤੋਂ ਲਾ ਕੇ ਮੈਂ ਸਾਰੀਆਂ ਹਲੇ ਤੱਕ ਕਿਤਾਬਾਂ ਸਾਂਭੀਆਂ, ਕਾਪੀਆਂ ਕਿਤਾਬਾਂ ਜੋ ਸਾਂਭੀਆਂ ਹਲੇ ਤੱਕ।
ਜਦੋਂ ਇਹਨਾਂ ਨੂੰ ਸਾੜਿਆ ਤਾਂ ਕੀ ਮਨ ਤੇ ਬੀਤੀ ਆ?
ਮਨ ਤੇ ਹੁਣ ਵੇਖੋ ਵੀ ਬੜਾ ਦੁੱਖ ਤੇ ਬੜਾ ਹੁੰਦਾ ਵਾ। ਕਿਤਾਬਾਂ ਬੱਚੇ ਦੀ ਸਾਂਭੀਆਂ ਸੀ ਨਰਸਰੀ ਤੋਂ ਲਾ ਕੇ। ਹਾਂਜੀ। ਤੇ ਹੁਣ ਮਤਲਬ ਸਾੜੀਆਂ ਤੇ ਦੁੱਖ ਤੇ ਬਹੁਤ ਜ਼ਿਆਦਾ ਵਾ।
ਠੀਕ ਆ। ਹਾਂਜੀ। ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਜੋ ਕਿ ਕਣਕ ਜਿਹੜੀ ਖਰਾਬ ਹੋ ਗਈ ਆ, ਇੱਧਰ ਸੁੱਟੀ ਆ ਤੇ ਬਹੁਤ ਜ਼ਿਆਦਾ ਇੱਧਰ ਨੁਕਸਾਨ। ਮੈਂ ਬਾਹਰ ਵੀ ਕਣਕ ਵਿਖਾਈ ਆ ਕਿ ਜਿਹੜੀ ਕਣਕ ਖਰਾਬ ਹੋ ਗਈ ਆ, ਇੰਨੇ ਮਤਲਬ ਕਿ ਮਿਹਨਤਾਂ ਦੇ ਨਾਲ ਜਿਹੜਾ ਰਿਜ਼ਕ ਕਮਾਇਆ ਵਾ। ਭਾਜੀ ਇੱਧਰ, ਓਹੋ। ਹਾਂਜੀ ਦੋਸਤੋ, ਹੁਣ ਪਿੱਛੇ ਪਾਣੀ ਖੜ੍ਹਾ ਵਾ ਤੇ ਭਾਜੀ ਨੂੰ ਪੁੱਛੀਏ ਕਿ ਪਾਣੀ ਦੇ ਨਾਲ ਇਹਨਾਂ ਨੂੰ ਕਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ, ਕਿਉਂਕਿ ਬਹੁਤ ਹੀ ਜ਼ਿਆਦਾ ਗੰਦੀ ਜਿਹੜੀ ਆ ਸਮੈਲ ਆ ਰਹੀ ਹੈ। ਭਾਜੀ, ਇੰਨੀ ਗੰਦੀ ਸਮੈਲ ਆ ਰਹੀ ਹੈ, ਤੁਸੀਂ ਫਿਰ ਕਿੱਦਾਂ ਇੱਥੇ ਬੈਠੇ ਜੀ?
ਦੇਖੋ ਵੀ ਟਾਈਮ ਪਾਸ ਤੇ ਆਪਾਂ ਕਰਨਾ ਹੀ ਆ। ਹਾਂਜੀ। ਤੇ ਪਾਣੀ ਤੇ ਬਹੁਤ ਗੰਦਾ, ਬਹੁਤ ਸਮੈਲ ਆਉਣ ਡਈ ਆ, ਜਿੰਨਾ ਇੱਥੇ ਮੱਛਰ ਹੋ ਗਿਆ, ਬਹੁਤ ਬਿਮਾਰੀਆਂ ਦਾ ਖਤਰਾ ਹੁਣ। ਅੱਛਾ ਜੀ। ਹਾਂਜੀ, ਬਹੁਤ ਪਾਣੀ ਗੰਦਾ ਵਾ। ਹਾਂ, ਹਾਂ। ਹੁਣ ਜੋ ਫਸਲਾਂ ਵਾ, ਜੋ ਗਲੀਆਂ ਸਾਰੀਆਂ, ਉਹ ਗੰਦਗੀ ਸਾਰੀ ਬਣ ਡਈ, ਸਾਰੀ ਗੰਦਗੀ ਕਰਕੇ ਸਾਰੀ ਸਮੈਲ ਆਉਣ ਡਈ ਆ ਹੁਣ। ਉਹ ਬਿਮਾਰੀਆਂ ਦਾ ਵੀ ਹੁਣ ਖਤਰਾ ਵਾ। ਹਾਂਜੀ। ਹਾਂਜੀ।
ਬਹੁਤ ਜ਼ਿਆਦਾ। ਹਾਂਜੀ, ਤੁਸੀਂ ਇੱਧਰ ਨੂੰ ਮਾੜਾ ਜਿਹਾ ਕੈਮਰਾ ਮਾਰ ਕੇ ਵਿਖਾਇਓ ਕਿ ਅਜੇ ਵੀ ਜਿਹੜਾ ਪਿੱਛੋਂ ਪਾਣੀ ਤੁਰਿਆ ਆਉਂਦਾ ਵਾ, ਇਹ ਪਾਣੀ ਕੋਈ ਬੰਬੀ ਨਹੀਂ ਛੱਡੀ ਆਪਾਂ, ਇਹ ਪਾਣੀ ਜਿਹੜਾ ਵਾ ਸਾਰਾ ਹੀ ਅਜੇ ਇੱਧਰੋਂ ਹੀ ਤੁਰਿਆ ਆਉਣ ਡਿਆ ਵਾ ਹੜ੍ਹਾਂ ਦਾ ਪਾਣੀ। ਤੇ ਮੈਂ ਜਿਸ ਜਗ੍ਹਾ ਤੇ ਖੜ੍ਹਾ ਸਾਂ, ਇਸ ਜਗ੍ਹਾ ਤੇ ਜਿੱਥੇ ਮੇਰੀ ਹਾਈਟ ਆ, ਇੱਥੋਂ ਤੱਕ ਪਾਣੀ ਸੀ। ਤੇ ਉਹ ਜਦੋਂ ਦੂਰੋਂ ਵੇਖਦੇ ਸਾਂ ਘਰ ਤੇ ਘਰ ਨਹੀਂ ਸੀ ਦਿਖਦਾ, ਕਿਉਂਕਿ ਪਾਣੀ ਦੀ ਬਹੁਤ ਹੀ ਜ਼ਿਆਦਾ ਮਾਰ ਵੱਜੀ ਆ। ਇਸ ਕਰਕੇ ਮੇਰਾ ਵੀਰ ਕੋਈ ਵੀ ਦਾਨੀ ਸੱਜਣ ਇਹਨਾਂ ਦੇ ਜਿਹੜਾ ਵਾ ਘਰ ਤੱਕ ਪਹੁੰਚ ਜ਼ਰੂਰ ਕਰੇ। ਉਹ ਸਾਹਮਣੇ ਝੰਗੀਆਂ ਵਾ ਜਿੱਥੇ ਗੁਰੂ ਮਹਾਰਾਜ ਦੇ ਜਿਹੜੇ ਸਿੱਖ ਵਾ ਉੱਥੇ ਬੰਨ੍ਹ ਜਿਹੜਾ ਬੰਨ੍ਹਣ ਡਏ ਆ, ਉੱਥੋਂ ਹੀ ਸਾਹਮਣੇ ਇਹਨਾਂ ਦਾ ਡੇਰਾ ਵਾ। ਵੀਰ ਜੀ, ਤੁਸੀਂ ਇੱਥੇ ਮੇਰੇ ਨਾਲ ਆਇਓ, ਤੁਸੀਂ ਆਪਣਾ ਨਾਮ ਤੇ ਫੋਨ ਦੱਸ ਦਿਓ।
ਮੇਰਾ ਨਾਮ ਬਲਕਾਰ ਸਿੰਘ ਆ।
ਠੀਕ ਹੈ ਜੀ।
ਤੇ ਫੋਨ ਨੰਬਰ ਹੈਗਾ 98145 51164।
ਇਹ ਕੀ ਵੱਜਦਾ ਵਾ, ਡੇਰੇ ਕਿੱਥੋਂ ਦੇ?
ਇਹ ਡੇਰਾ ਵੱਜਦਾ ਆਪਣੇ ਝੰਗੀ ਦਾ ਵੱਜਦਾ, ਪੰਨਵਾਂ ਦਾ।
ਝੰਗਾ ਪੰਨਵਾਂ ਦਾ।
ਹਾਂ, ਪੰਨਵਾਂ ਲੱਗਦਾ। ਤੇ ਘੋਨੇਵਾਲਾ ਸਾਡੇ ਸਿਰਫ ਮੈਂ ਅੱਧਾ ਕਿਲੋਮੀਟਰ ਨਹੀਂ ਆ ਲਾਗੇ, ਇੱਕ ਘੋਨੇਵਾਲਾ ਲਾਗੇ ਆ। ਜਿਹੜੀ ਸਾਡੀ ਜ਼ਮੀਨ ਹੈ ਪੰਨਵਾਂ ਦੀ, ਘੋਨੇਵਾਲੇ ਦੇ ਨਾਲ ਲੱਗਦੀ ਹੈ ਸਾਰੀ ਜਾ ਕੇ। ਹਾਂਜੀ, ਹਾਂਜੀ, ਇਹ ਪੰਨਵਾਂ ਦੀ ਜ਼ਮੀਨ ਹੈ। ਹਾਂਜੀ, ਝੰਗੀ ਪੰਨਵਾਂ।
ਠੀਕ ਹੈ ਜੀ। ਹਾਂਜੀ ਦੋਸਤੋ, ਕੋਈ ਵੀ ਦਾਨੀ ਸੱਜਣ ਸਾਡੀ ਵੀਡੀਓ ਵੇਖ ਰਿਹਾ ਤੇ ਇਹਨਾਂ ਵੀਰਾਂ ਤੱਕ ਜ਼ਰੂਰ ਪਹੁੰਚੇ। ਸੋ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ, ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਪਹੁੰਚ ਸਕੇ। ਧੰਨਵਾਦ, ਮਿਹਰਬਾਨੀ।